ਕ੍ਰਾਸ ਬਾਰਡਰ ਆਰਮਸ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ ਆਬਸਟ ਕੀਤਾ ਗਿਆ ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ ਇਹ ਚ 6 ਲੋਕ ਗ੍ਰਿਫਤਾਰ ਹੋਏ ਐ 6 ਸਫਿਸਟੀਕੇਟਿਡ ਪਿਸਟਲ ਤੇ 5 ਲੱਖ 75000 ਰੁਪਇਆ ਹਵਾਲਾ ਦੀ ਮਨੀ ਐ ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ ਉਹਦਾ ਵਾਪਸ ਜਾਣਾ ਸੀਗਾ ਇਹਦੇ ਚ ਜਿਹੜੇ ਰਿਕਵਰੀ ਹੈ 6 ਪਿਸਟਲ ਦੀ ਉਹਦੇ ਵਿੱਚ ਇੱਕ ਗਲੌਕ ਹੈਗਾ 9mm ਤਿੰਨ ਹੈਗੇ px5 ਜਿਹੜੇ ਕਿ 30 ਬੋਰ ਦੇ ਨੇ ਇੱਕ ਦੂਸਰਾ 30 ਬੋਰ ਦਾ ਪਿਸਟਲ ਹੈ ਔਰ ਇੱਕ 32 ਬੋਰ ਦਾ ਪਿਸਟਲ ਹੈ ਔਰ ਜਿਹੜੀ ਹਵਾਲਾ ਮਨੀ ਹੈ 5,75,000 ਇਹ ਵੀ ਰਿਕਵਰ ਹੋਈ ਹੈ ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ CIA ਸਟਾਫ 1 ਦੀ ਟੀਮ ਨੇ ਪ੍ਰਗਟ ਸਿੰਘ ਨੂੰ ਫੜਿਆ ਵਾ ਤਾਰਾ ਸਿੰਘ ਦਾ ਹੈਗਾ ਥਾਣਾ ਖਾਲੜਾ ਚੱਕੀ ਦਾ ਕੰਮ ਹੈ ਦਾ ਪਿੰਡ ਦੇ ਵਿੱਚ ਇਹ ਤੋਂ ਦੋ ਪਿਸਟਲ ਰਿਕਵਰ ਹੋਏ ਸੀਗੇ ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਕਰਨਵੀਰ ਕਰਨ ਇਹ ਰਾਮ ਤੀਰਥ ਰੋਡ ਦਾ ਹੈ ਬੇਰੋਜ਼ਗਾਰ ਹੈ ਉਸ ਤੋਂ ਬਾਅਦ ਇਹ ਫੜਿਆ ਗਿਆ ਇਹ ਤੋਂ ਰਿਕਵਰੀ ਹੁੰਦੀ ਹੈ ਸ਼੍ਰੀ ਰਾਮ ਫੜਿਆ ਜਾਂਦਾ ਉਸ ਤੋਂ ਬਾਅਦ ਰਾਮ ਤੀਰਥ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੀ ਵੀ ਆਪਣੀ ਜਿਹੜੀ ਹੈ ਧੋਬੀ ਦਾ ਕੰਮ ਕਰਦਾ ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮਹਿਕ ਪ੍ਰੀਤ ਏਲੀਅਸ ਰੋਹਿਤ ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਮੇਨ ਕਿੰਗ ਪਿੰਨ ਸਾਹਮਣੇ ਆਉਂਦਾ ਜਿਹੜਾ ਕਿ ਫੋਰਨ ਬੇਸਡ ਹੈਂਡਲਰਸ ਆਰ ਇਨ ਟੱਚ ਹੈ ਤੇ ਬਾਰ-ਬਾਰ ਡਰੋਨ ਦੇ ਰਾਹੀਂ ਕਨਸਾਈਨਮੈਂਟਸ ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜੀ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ ਇਨੂੰ ਮਹਿਕਪ੍ਰੀਤ ਇਲੀਅਸ ਰੋਹਿਤ ਹੀ ਸਾਰਾ ਕਰਦਾ ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕਨਸਾਈਨਮੈਂਟ ਦੇ ਕੋਈ ਆਈ ਹੈ ਜਦੋਂ ਮਹਿਕਪ੍ਰੀਤ ਦੇ ਪਿੱਛੇ ਪੁਲਿਸ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫਾਲੋ ਕਰ ਰਹੀ ਹੈ ਤੇ ਮੈਨੂੰ ਫੱਟਣਗੇ ਇਹ ਪੰਜਾਬ ਛੱਡ ਕੇ ਭੱਜ ਗਿਆ ਤੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ ਉੱਥੋਂ ਜਦੋਂ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਸ ਦੀ ਹੋਈ ਉਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ ਉਹਨੂੰ ਫੜਿਆ ਗਿਆ 575000 ਜਿਹੜੀ ਹਵਾਲਾ ਮੰਨੀ ਦੇ ਨਾਲ ਜਿਹੜੀ ਕਿ ਵਾਪਸ ਉਹ ਲੈ ਕੇ ਜਾਂਦੇ ਸੀ ਸੋ ਇਸ ਤਰੀਕੇ ਨਾਲ ਜਿਹੜੇ ਜਿਹੜਾ ਨੈਟਵਰਕ ਬਸਟ ਕਰਨ ਨਾਲ ਏਰੀਆ ਦੇ ਵਿੱਚ ਵੱਡਾ ਕ੍ਰਾਈਮ ਵਿਟਲਿਆ ਔਰ ਜਿਹੜੇ ਸਫਿਸਟੀਕੇਟਡ ਵੈਪਨ ਨੇ ਇਹ ਗੈਂਗਸਟਰ ਅਬਲਿਕ ਟੈਰਰਿਸ ਦੇ ਹੱਥ ਜਾਣ ਤੋਂ ਬਚ ਗਏ ਹੈ ਕਿਉਂਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਲ ਕੇ ਬਾਹਰਲੇ ਹੈਂਡਲਰਸ ਨਾਲ ਇਹਦੀ ਗੱਲਬਾਤ ਚੱਲਦੀ ਰਹਿੰਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਇਹ ਸਮਾਨ ਵੀ ਪਹੁੰਚਾਉਂਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਐ ਉਹਨਾਂ ਨੂੰ ਅੱਗੇ ਜਾਣਾ ਸੀਗਾ ਤੋਂ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮੜੇ ਅੰਸਰਾਂ ਵਾਸਤੇ ਗਈ ਸੀ ਉਹਨਾਂ ਦੇ ਫੜੇ ਜਾਣ ਨਾਲ ਵੱਡਾ ਜਿਹੜਾ ਖਤਰਾ ਟਲਿਆ ਏਰੀਏ ਦਾ ਤੁਹੋ ਵੇਖਦੇ ਸਾਡੀ ਜਿਹੜੀ ਟੀਮ ਹੈ ਡੀਸੀਪੀ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬਹੁਤ ਵਧੀਆ ਇਹ ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ ਜਿਹੜਾ ਹੁਣ ਅਗਲਾ ਇਹਦੇ ਚ ਹੈਗਾ ਲਿੰਕੇजेस ਦਾ ਕੰਮ ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਇਹਦੇ ਚ ਔਰ ਹਵਾਲਾ ਦਾ ਜਿਹੜਾ ਨੈਟਵਰਕ ਹੈੜਾ ਦੁਆਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪਰੈਡ ਹੈ ਮਾਝੇ ਚ ਆ ਕੇ ਇਹ ਕੰਮ ਕਰਦੇ ਰਹੇ ਆ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਜਿਹੜੀ ਦਿਨੇਸ਼ ਕੁਮਾਰ ਦੀ ਪੁੱਛਗਿੱਛੋਂ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪੈਲੀਆਂ ਹਵਾਲਾ ट्रांजੈਕਸ਼ਨ ਨੇ ਉਹ ਜੰਡੇਆਲਾ ਰਈਆ ਤੇ ਬਿਆਸ ਏਰੀਏ ਚ ਨੇ ਕਾਫੀ ਜ਼ਿਆਦਾ ਹਵਾਲਾ ट्रांजੈਕਸ਼ਨਸ ਹੈਂਡਓਵਰ ਕੀਤੀਆਂ ਤੇ ਲਈਆਂ ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਕੰਮ ਕਰ ਰਹੇ